ਆਓ ਪਹਿਲਾਂ ਨਵਾਂ ਖੰਡਾਂ ਵਿੱਚ ਜਾਣੀਏ, ਜਿਹੜੇ ਖੰਡ ਆਏ ਨੇ, ਭਾਵ ਜਿਹੜੇ ਗ੍ਰਹਿ ਆਏ ਨੇ, ਉਹਨਾਂ ਦੀ ਵਿਸ਼ੇਸ਼ਤਾ ਦੇਖ ਲਈਏ ਜੀ ਕੀ ਹੈ, ਕਿਉਂ ਗੁਰੂ ਮਹਾਰਾਜ ਨੇ ਉਹਨਾਂ ਦਾ ਨਾਮ ਲਿਆ ਜੀ। ਜਿਹੜੀ ਹਿੰਦੂ ਧਰਮ ਦੇ ਵਿੱਚ ਜਿਹੜੀ ਜੋਤਿਸ਼ ਵਿੱਦਿਆ ਹੈ ਜੀ, ਜਿਹਨੂੰ ਐਸਟ੍ਰੋਲੋਜੀ ਕਹਿ ਦਿੰਦੇ ਆ, ਇਹ ਇਹਨਾਂ ਨੌਹਾਂ ਗ੍ਰਹਿਾਂ ਦੇ ਆਧਾਰ 'ਤੇ ਹੈ ਜੀ। ਭਾਵ ਗ੍ਰਹਿਾਂ ਦੀ ਸਥਿਤੀ ਦੇ ਆਧਾਰ 'ਤੇ, ਰਾਸ਼ੀਆਂ ਭਾਵ ਦੇ ਆਧਾਰ 'ਤੇ ਕਿਸੇ ਮਨੁੱਖ ਦਾ ਜੀਵਨ, ਵਿਆਹ, ਨੌਕਰੀ, ਆਰਥਿਕ ਹਾਲਤ ਅਤੇ ਸਫਲਤਾ ਦੀ ਭਵਿੱਖਬਾਣੀ ਕਰਨੀ ਜੀ, ਇਹ ਐਸਟ੍ਰੋਲੋਜੀ ਹੈ ਜੀ। ਇਹਨਾਂ ਗ੍ਰਹਿਾਂ ਦੇ ਆਧਾਰ 'ਤੇ ਤੁਹਾਡੀ ਕੁੰਡਲੀ, ਜਿਹਨੂੰ ਹੋਰੋਸਕੋਪ ਕਹਿੰਦੇ ਆ ਜੀ, ਉਹ ਬਣਾਈ ਜਾਂਦੀ ਆ, ਵੇਰਵਾ ਦਿੱਤਾ ਜਾਂਦਾ, ਜਨਮ ਸਮੇਂ ਗ੍ਰਹਿਾਂ ਦੀ ਸਥਿਤੀ ਕੀ ਸੀਗੀ, ਉਸ ਦੇ ਆਧਾਰ 'ਤੇ ਬੰਦੇ ਦੀ, ਮਨੁੱਖ ਦੀ ਜਨਮ ਕੁੰਡਲੀ ਬਣਾਈ ਜਾਂਦੀ ਹੈ ਜੀ, ਜਿਸ ਨੂੰ ਭਵਿੱਖ ਦੇ ਵੇਰਵਿਆਂ ਦੇ ਨਾਲ ਪੜ੍ਹਿਆ ਜਾਂਦਾ ਹੈ। ਇਹ ਇੱਕ ਵਿੱਦਿਆ ਹੈ ਜੀ। ਅੱਗੇ ਜੀ ਰਾਸ਼ੀਫਲ, ਜਿਹੜੀਆਂ 12 ਰਾਸ਼ੀਆਂ ਨੇ, ਜਿਹਨੂੰ 12 ਕਹਿੰਦੇ ਜੀ ਜੋਤਿਸ਼ ਦੇ ਵਿੱਚ ਰਾਸ਼ੀ ਕਹਿੰਦੇ, ਜਿਵੇਂ ਅੰਗਰੇਜ਼ੀ ਵਿੱਚ ਲਿਬਰਾ ਵਗੈਰਾ ਆ ਜਾਂਦੀ, ਇੱਥੇ ਹੈ ਮੇਸ਼, ਵਰਿਸ਼, ਮਿਥੁਨ, ਕਰਕ, Singh, ਕੁਨੂਆ, ਤੁਲਾ, ਵ੍ਰਿਸ਼ਚਿਕ, ਧਨ, ਮਕਰ, ਕੁੰਭ, ਮੀਨ। ਇਹ 12 ਰਾਸ਼ੀਆਂ ਨੇ ਹਰ ਮਹੀਨੇ ਦੇ ਨਾਲ ਜਿਹੜੀਆਂ ਬਣਦੀਆਂ ਨੇ ਜੀ। ਤੇ ਯੋਗ ਸ਼ਾਸਤਰ ਵਿੱਚ ਦਸ਼ਾ ਤੇ ਯੋਗ ਆ ਜਾਂਦਾ ਜੀ। ਇਹ ਮੰਨਿਆ ਜਾਂਦਾ ਕਿ ਮਨੁੱਖ ਦੇ ਜੀਵਨ ਨੂੰ ਕੁਝ ਚਾਲੂ ਦਸ਼ਾਵਾਂ ਜਾਂ ਗ੍ਰਹਿਾਂ ਦੇ ਯੋਗ ਉਸਦੇ ਜੀਵਤ ਨੂੰ ਪ੍ਰਭਾਵਿਤ ਕਰਦੇ ਨੇ ਜੀ। ਭਾਵ ਗ੍ਰਹਿ ਦੀ ਸਥਿਤੀ ਕੀ ਹੈ, ਉਹਦੇ ਨਾਲ ਕਹਿੰਦੇ ਨੇ ਮਨੁੱਖ ਦਾ ਜੀਵਨ ਗ੍ਰਹਿਾਂ ਦੀ ਸਥਿਤੀ ਦੇ ਨਾਲ ਪ੍ਰਭਾਵਿਤ ਹੁੰਦਾ ਹੈ ਜੀ, ਇਹ ਮੰਨਿਆ ਜਾਂਦਾ ਹੈ। ਤੇ ਜਿਹੜੀ ਜੋਤਿਸ਼ ਵਿੱਦਿਆ ਦੀ ਵਰਤੋਂ ਕਦੋਂ ਹੁੰਦੀ ਹੈ ਜੀ? ਇਹ ਹੁੰਦੀ ਹੈ ਜਦੋਂ ਜਨਮ ਕੁੰਡਲੀ ਬਣਾਉਂਦੇ ਆ ਜੀ। ਜਦੋਂ ਕਈ ਲੋਕ ਰਿਸ਼ਤੇ ਬਣਾਉਣ ਜਾਂਦੇ ਜਾਂ ਵਿਆਹ ਕਰ ਲਈਏ ਨਾ ਕਰ ਲਈਏ, ਉਦੋਂ ਕਹਿੰਦੇ ਜੀ ਇਹਨਾਂ ਦੀ ਜੋਤਿਸ਼ ਵਿੱਦਿਆ ਰਲਾ ਕੇ ਦੇਖ ਲਓ ਕਿ ਇਹਨਾਂ ਦੇ ਗੁਣ ਕਿੰਨੇ ਕੁ ਮਿਲਦੇ ਆ ਕਿ ਨਹੀਂ ਮਿਲਦੇ। ਜਦੋਂ ਕਈ ਵਾਰ ਬੰਦੇ ਨੇ ਵਿੱਦਿਆ ਪ੍ਰਾਪਤ ਕਰਨੀ ਹੁੰਦੀ ਹੈ ਜਾਂ ਨੌਕਰੀ ਲੈਣੀ ਹੁੰਦੀ ਹੈ ਜਾਂ ਕਈ ਵਾਰ ਬੰਦਾ ਵਪਾਰ ਕਰਨ ਜਾਂਦਾ ਜੀ, ਉਦੋਂ ਸੋਚਦਾ ਵੀ ਐਸਟ੍ਰੋਲੋਜੀ ਦੀ ਵਰਤੋਂ ਕਰ ਲਈਏ, ਕੁੰਡਲੀ ਕਢਾ ਲਈਏ, ਪਤਾ ਲੱਗ ਜੇ ਜੀ। ਜਦੋਂ ਸ਼ੁਭ ਜਾਂ ਅਸ਼ੁਭ ਘੜੀਆਂ, ਕਈ ਵਾਰ ਬੰਦੇ ਨੇ ਕੋਈ ਕੰਮ ਕਰਨਾ ਹੁੰਦਾ, ਬੰਦਾ ਸੋਚਦਾ ਯਾਰ ਸ਼ੁਭ ਸਮਾਂ ਕਿਹੜੇ ਵੇਲੇ ਆ। ਤੇ ਹੁਣ ਆਪਾਂ ਦੇਖੀਏ ਇਹ ਚੀਜ਼ਾਂ ਦੀ ਆਪਾਂ ਆਪਣੀ ਜ਼ਿੰਦਗੀ ਵਿੱਚ ਕਿੰਨੀ ਕੁ ਵਰਤੋਂ ਕਰਦੇ ਹਾਂ ਜੀ। ਵਿਆਹ ਸ਼ਾਦੀਆਂ ਵੇਲੇ ਕੀ ਇਸ ਦੀ ਵਰਤੋਂ ਕਰਦੇ ਹਾਂ ਕਿ ਸਮਾਂ ਕਿਹੜਾ ਸਹੀ ਹੈ, ਕਿਹੜਾ ਨਹੀਂ ਹੈ, ਸਮਾਂ ਲੰਘਦਾ ਜਾਂਦਾ ਨਹੀਂ ਲੰਘਦਾ ਜਾਂਦਾ। ਜਾਂ ਕੋਈ ਨਵਾਂ ਬਿਜ਼ਨਸ ਲੈਣ ਵੇਲੇ ਕੀ ਅਸੀਂ ਕਿਸੇ ਦੀ ਵਰਤੋਂ ਕਰਦੇ ਹਾਂ, ਜਾਂ ਘਰ ਪਾਉਣ ਵੇਲੇ ਕੀ ਅਸੀਂ ਵਰਤੋਂ ਕਰਦੇ ਹਾਂ ਇਸ ਐਸਟ੍ਰੋਲੋਜੀ ਦੀ। ਹਾਂ, ਇੱਕ ਸੂਰਜ ਨੂੰ ਆਧਾਰ ਲੈ ਕੇ, ਕਈ ਵਾਰ ਦਿਸ਼ਾ ਨੂੰ ਆਧਾਰ ਲੈ ਕੇ ਕਿ ਸੂਰਜ ਦੀ ਰੌਸ਼ਨੀ ਘਰ ਵਿੱਚ ਪਵੇ ਨਾ ਪਵੇ, ਘਰ ਨੂੰ ਬਣਾਉਣਾ, ਉਹ ਗੱਲ ਅਲੱਗ ਹੈ ਜੀ। ਸੂਰਜ ਨੂੰ ਆਧਾਰ ਲੈ ਕੇ ਖੇਤੀਬਾੜੀ ਕਰਨੀ, ਜਿਵੇਂ ਕਿਹਾ ਜਾਂਦਾ ਕਿ ਸੂਰਜ ਹੈ ਜਿਹੜਾ ਪੂਰਬ ਤੋਂ ਪੱਛਮ ਵੱਲ ਚੱਲਦਾ, ਇਸ ਲਈ ਜੇਕਰ ਆਪਾਂ ਜਿਹੜੀ ਖੇਤੀ ਕਰਨੀ ਹੈ, ਜੇ ਉਸ ਦੀਆਂ ਵੱਟਾਂ ਨੇ ਜਿਹੜੀਆਂ, ਜੇ ਆਪਾਂ ਪੂਰਬ ਤੋਂ ਪੱਛਮ ਨੂੰ ਲਾਈਏ ਤਾਂ ਉਸ ਨੂੰ ਹਰ ਵਕਤ ਕਹਿੰਦੇ ਧੁੱਪ ਮਿਲੇਗੀ ਜੀ। ਜੇ ਉਸ ਨੂੰ ਉਲਟ ਲਾ ਦੇਣ ਤਾਂ ਜਿਹੜੀ ਛਾਂ ਗਾ ਸੂਰਜ ਦੀ ਉਹ ਸਿੱਧੀ ਪੈਂਦੀ ਆ। ਪਰ ਜੇਕਰ ਨਾਰਥ ਤੋਂ ਜਾਂ ਭਾਵ ਨਾਰਥ ਤੋਂ ਸਾਊਥ ਭਾਵ ਉੱਤਰ ਤੋਂ ਦੱਖਣ ਲਾਈਏ ਤਾਂ ਹਰ ਵਕਤ ਉਸ 'ਤੇ ਸੂਰਜ ਦਾ ਜਿਹੜਾ ਗਾ ਰੌਸ਼ਨੀ ਪੈਂਦੀ ਹੈ ਜੀ। ਇਹ ਹੈ ਜੀ ਐਸਟ੍ਰੋਲੋਜੀ, ਠੀਕ ਹੈ ਜੀ। ਅਤੇ ਅੱਗੇ ਜਿਹੜੀਆਂ ਆਪਾਂ ਰਾਸ਼ੀਫਲ 'ਤੇ ਥੋੜ੍ਹਾ ਧਿਆਨ ਦਿੰਦੇ ਹਾਂ ਜੀ।